ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਘਰ ਖੁਸ਼ੀਆਂ ਨੇ ਦਸਤਕ ਦਿੱਤੀ ਹੈ। ਮੁੱਖ ਮੰਤਰੀ ਦੀ ਪਤਨੀ ਡਾਕਟਰ ਗੁਰਪ੍ਰੀਤ ਕੌਰ ਨੇ ਬੇਟੀ ਨੂੰ ਜਨਮ ਦਿੱਤਾ ਹੈ ਤੇ ਬੇਟੀ ਦੇ ਜਨਮ ਦੇ ਮੌਕੇ ਤੇ ਨਾਭਾ ਦੇ ਹਲਕਾ ਵਿਧਾਇਕ ਗੁਰਦੇਵ ਸਿੰਘ ਦੇਵ ਮਾਨ ਅਤੇ ਪੰਜਾਬ ਮਹਿਲਾ ਵਿੰਗ ਦੀ ਪ੍ਰਧਾਨ ਪ੍ਰੀਤੀ ਮਲਹੋਤਰਾ ਦੇ ਵੱਲੋਂ ਲੱਡੂ ਵੰਡ ਕੇ ਤੇ ਬੋਲੀਆਂ ਪਾ ਕੇ ਖੁਸ਼ੀ ਦਾ ਇਜ਼ਹਾਰ ਕੀਤਾ ਗਿਆ। ਇਸ ਮੌਕੇ ਤੇ ਹਲਕਾ ਵਿਧਾਇਕ ਦੇਵ ਮਾਨ ਦੇ ਵੱਲੋਂ ਬੋਲੀਆਂ ਵੀ ਪਾਈਆਂ ਗਈਆਂ ਤੇ ਪੰਜਾਬ ਦੇ ਮੁੱਖ ਮੰਤਰੀ ਅਤੇ ਪਰਿਵਾਰ ਨੂੰ ਵਧਾਈਆਂ ਦਿੱਤੀਆਂ ਗਈਆਂ ਅਤੇ ਪੰਜਾਬ ਮਹਿਲਾ ਵਿੰਗ ਦੀ ਪ੍ਰਧਾਨ ਪ੍ਰੀਤੀ ਮਲਹੋਤਰਾ, ਨਗਰ ਕੌਂਸਲ ਦੀ ਪ੍ਰਧਾਨ ਸੁਜਾਤਾ ਚਾਵਲਾ ਤੇ ਹੋਰ ਔਰਤਾਂ ਨੇ ਕਿਹਾ ਕਿ ਮੁੱਖ ਮੰਤਰੀ ਦੇ ਘਰ ਜੋ ਬੇਟੀ ਨੇ ਜਨਮ ਲਿਆ, ਅਸੀਂ ਉਸ ਦੀ ਖੁਸ਼ੀ ਮਨਾ ਰਹੇ ਹਾਂ ਤੇ ਅਸੀਂ ਬਹੁਤ ਖੁਸ਼ ਹਾਂ ਕਿ ਨਾਰੀ ਸ਼ਕਤੀ ਦੇ ਵਿੱਚ ਵਾਧਾ ਹੋਇਆ। ਉਹਨਾਂ ਕਿਹਾ ਹੈ ਕਿ ਅਸੀਂ ਅੱਜ ਖੁਸ਼ੀ ਦਾ ਜ਼ਾਹਿਰ ਲੱਡੂ ਵੰਡ ਕੇ ਤੇ ਨੱਚ ਕੇ ਮਨਾ ਰਹੇ ਹਾਂ।
ਅੱਜ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ, ਸਾਡੇ ਭੈਣ ਜੀ ਡਾਕਟਰ ਗੁਰਪ੍ਰੀਤ ਕੌਰ ਜੀ, ਸਾਡੀ ਮਾਤਾ ਜੀ, ਸਾਡੇ ਭੈਣ ਜੀ ਮਨਪ੍ਰੀਤ ਕੌਰ, ਸਭ ਦੇ ਘਰੇ ਖੁਸ਼ੀ ਦਾ ਇੱਕ ਸੱਚੇ ਪਾਤਸ਼ਾਹ ਨੇ ਮੌਕਾ ਦਿੱਤਾ। ਅੱਜ ਬੇਟੀ ਪੈਦਾ ਹੋਈ ਹੈ ਜੀ ਮਾਨ ਸਾਹਿਬ ਦੇ ਪਰਿਵਾਰ ਦੇ ਵਿੱਚ, ਮੁੱਖ ਮੰਤਰੀ ਪਰਿਵਾਰ ਦੇ ਵਿੱਚ। ਸੋ ਮੇਰੇ ਵੱਲੋਂ, ਸਾਡਾ ਵਿਧਾਨ ਸਭਾ ਨਾਭਾ ਦੀ ਮਹਿਲਾ ਵਿੰਗ ਸਾਰੀ ਟੀਮ ਵੱਲੋਂ, ਸਾਡੀ ਲੀਡਰਸ਼ਿਪ ਵੱਲੋਂ, ਵਿਧਾਨ ਸਭਾ ਨਾਭਾ ਵੱਲੋਂ ਮੁੱਖ ਮੰਤਰੀ ਪੰਜਾਬ, ਮੁੱਖ ਮੰਤਰੀ ਸਾਹਿਬ ਦੇ ਪੂਰੇ ਪਰਿਵਾਰ ਨੂੰ, ਸਾਡੀ ਬੇਬੇ ਨੂੰ, ਸਾਡੇ ਭੈਣ ਜੀ ਹੋਰਾਂ ਨੂੰ ਬਹੁਤ ਬਹੁਤ ਮੁਬਾਰਕਬਾਦ। ਪ੍ਰਮਾਤਮਾ ਕਰੇ ਬੱਚੀ ਤੰਦਰੁਸਤ ਰਵੇ ਔਰ ਬੱਚੀ ਵੱਡੀ ਹੋ ਕੇ ਆਪਣੇ ਮਾਂ-ਬਾਪ ਦਾ ਰੋਸ਼ਨ ਕਰੇ, ਆਪਣੇ ਪੰਜਾਬ ਲਈ, ਆਪਣੇ ਦੇਸ਼ ਲਈ ਕੰਮ ਕਰੇ। ਸੋ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਬਾਦ ਮੁੱਖ ਮੰਤਰੀ ਪੰਜਾਬ ਨੂੰ। ਧੀਆਂ ਜਿਹੜੀਆਂ ਨੇ ਨਾ ਜੀ, ਸੰਸਾਰ ਬਹੁਤ ਬਦਲ ਗਿਆ। ਅੱਜ ਧੀਆਂ ਜਿਹੜੀਆਂ ਨੇ ਪੁੱਤਾਂ ਨਾਲੋਂ ਵੱਧ ਮਾਂ-ਬਾਪ ਦੀ ਸੇਵਾ ਕਰਦੀਆਂ ਨੇ। ਪੁੱਤ ਤਾਂ ਜੀ ਜ਼ਮੀਨਾਂ ਵੰਡਾਉਂਦੇ ਨੇ, ਹਿੱਸੇ ਪਿੱਛੇ ਲੜਦੇ ਨੇ ਕਿ ਜੀ ਮੈਨੂੰ ਘੱਟ ਪ੍ਰਾਪਰਟੀ ਮਿਲੇ, ਮੈਨੂੰ ਘੱਟ ਮਿਲੇ। ਧੀ ਕੋਲੇ ਕੁਝ ਵੀ ਨਹੀਂ ਹੁੰਦਾ ਜੀ, ਪਰ ਧੀ ਫਿਰ ਵੀ ਆਪਣੇ ਮਾਂ-ਬਾਪ ਦੀ ਅਖੀਰਲੇ ਦਮ ਤੱਕ ਸੇਵਾ ਕਰਦੀ ਹੈ ਜੀ। ਸੋ ਧੀਆਂ ਦਾ ਬਹੁਤ ਉੱਚਾ ਅਹੁਦਾ ਜੀ, ਗੁਰਬਾਣੀ ਦੇ ਵਿੱਚ ਲਿਖਿਆ ਧੀ ਨੂੰ ਬਹੁਤ ਮਾਣ ਸਤਿਕਾਰ ਦਿੱਤਾ ਜੀ। ਸੋ ਇਹ ਸਾਡੀ ਮੈਂਟੈਲਿਟੀ ਜਿਹੜੀ ਹੈ ਕਿ ਧੀਆਂ ਅਗਰ ਪੈਦਾ ਹੋ ਗਈਆਂ ਤਾਂ ਚਿਹਰੇ ਤੇ ਉਦਾਸੀ ਲੈ ਆਉਣੀ ਕੋਈ ਚੰਗੀ ਗੱਲ ਨਹੀਂ ਹੈ। ਇਹ ਸਮਾਂ ਬਦਲ ਗਿਆ। ਅੱਜ ਧੀਆਂ ਜਿਹੜੀਆਂ ਨੇ ਮੁੰਡਿਆਂ ਨਾਲੋਂ ਵੀ ਵੱਧ ਕੇ ਸਮਾਜ ਦੇ ਵਿੱਚ ਵੀ, ਮਾਂ-ਬਾਪ ਦੀ ਸੇਵਾ ਵੀ, ਪੜ੍ਹਾਈ ਲਿਖਾਈ 'ਚ ਵੀ, ਕਿਸੇ ਵੀ ਕੰਮ ਕੰਮ ਦੇ ਵਿੱਚ ਧੀਆਂ ਸਭ ਤੋਂ ਅੱਗੇ ਨੇ ਜੀ।
ਮੇਰਾ ਨਾਮ ਸੁਰਿੰਦਰ ਕੌਰ ਧੰਜੂ, ਪ੍ਰੈਜ਼ੀਡੈਂਟ ਵੂਮਨ ਵਿੰਗ ਜ਼ਿਲ੍ਹਾ ਪਟਿਆਲਾ, ਤੇ ਮੈਂ ਆਪਣੇ ਵੱਲੋਂ ਤੇ ਪੂਰੇ ਵੂਮਨ ਵਿੰਗ ਵੱਲੋਂ ਸੀਐਮ ਸਾਹਿਬ ਤੇ ਡਾਕਟਰ ਗੁਰਪ੍ਰੀਤ ਕੌਰ ਨੂੰ ਬੇਟੀ ਪੈਦਾ ਹੋਣ ਤੇ ਬਹੁਤ-ਬਹੁਤ ਵਧਾਈ ਦਿੰਦੀ ਹਾਂ। ਤੇ ਇਸ ਦੇ ਨਾਲ ਸਾਨੂੰ ਬਹੁਤ ਸਾਡੇ ਔਰਤ ਸਮਾਜ ਵਿੱਚ, ਨਾਰੀ ਸਮਾਜ ਵਿੱਚ ਬਹੁਤ ਖੁਸ਼ੀ ਦਾ ਵਾਧਾ ਹੋਇਆ ਕਿ ਸਾਡੀ ਨਾਰੀ ਸ਼ਕਤੀ ਵਿੱਚ ਵਾਧਾ ਹੋਇਆ ਧੀ, ਕਿਉਂਕਿ ਜਿਵੇਂ ਕਿ ਇੱਕ ਗੁਰਬਾਣੀ ਵਿੱਚ ਗੁਰੂ ਨਾਨਕ ਸਾਹਿਬ ਜੀ ਫਰਮਾਉਂਦੇ ਹਨ, ਸੋ ਕਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਧੀ ਨੂੰ ਗੁਰੂ ਮਹਾਰਾਜ ਨੇ ਵੀ ਗੁਰਬਾਣੀ ਵਿੱਚ ਵੀ ਬਹੁਤ ਵੱਡਾ ਰੁਤਬਾ ਦਿੱਤਾ ਕਿ ਔਰਤ ਪੈਦਾ ਹੁੰਦੀ ਹੈ ਤੇ ਔਰਤ ਨਾਲ ਬਹੁਤ ਵੱਡੇ ਰਿਸ਼ਤੇ ਪੈਦਾ ਹੁੰਦੇ ਨਾਲ, ਤੇ ਸਮਾਜ ਵਿੱਚ ਇੱਜ਼ ਔਰਤ ਨੂੰ ਇੱਜ਼ਤ ਮਿਲਣੀ ਚਾਹੀਦੀ ਹੈ। ਤੇ ਸਾਡੇ ਸੀਐਮ ਸਾਹਿਬ ਸਾਨੂੰ ਬਹੁਤ ਔਰਤ ਜਾਤ ਨੂੰ ਬਹੁਤ ਸਤਿਕਾਰ ਦਿੱਤਾ, ਕਿਉਂਕਿ ਸਾਡੇ ਵੂਮਨ ਵਿੰਗ ਵਿੱਚ ਸਾਡੇ ਸੀਐਮ ਸਾਹਿਬ ਨੇ ਸਾਨੂੰ ਬਹੁਤ ਸਨਮਾਨ ਸਨਮਾਨ ਦਿੱਤਾ। ਇੰਨਾ ਕਿਸੇ ਵੀ ਪਾਰਟੀ ਦੇ ਵਿੱਚ ਔਰਤ ਨੂੰ ਸਨਮਾਨ ਨਹੀਂ ਸੀ ਮਿਲਿਆ ਜਿੰਨਾ ਸਾਡੀ ਆਮ ਆਦਮੀ ਪਾਰਟੀ ਵਿੱਚ ਔਰਤ ਨੂੰ ਹਰ ਪੱਖ ਤੋਂ ਅੱਗੇ ਰੱਖਿਆ ਗਿਆ। ਤੇ ਮੈਂ ਫਿਰ ਆਪਣੇ ਵੱਲੋਂ ਤੇ ਆਪਣੇ ਵੂਮਨ ਵਿੰਗ ਵੱਲੋਂ ਸੀਐਮ ਸਾਹਿਬ ਤੇ ਉਹਨਾਂ ਦੇ ਸਾਰੇ ਪਰਿਵਾਰ ਨੂੰ ਬਹੁਤ ਬਹੁਤ ਵਧਾਈ ਦਿੰਦੀ ਹਾਂ।
ਅੱਜ।